ਭਗਵੰਤ ਸਿੰਘ ਮਾਨ ਹੈ। ਐਸਾ ਵਿਅਕਤੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਗੈਂਗਸਟਰਾਂ ਦਾ ਅੱਡਾ ਬਣ ਗਿਆ। ਮੇਰੇ ਸਤਿਕਾਰਯੋਗ ਭਰਾਓ, ਆ ਕਈ ਲੋਕ ਕਈ ਲੋਕ ਪੰਜਾਬ ਦੇ ਅੰਦਰ ਖਾਲਿਸਤਾਨ ਦੀ ਗੱਲ ਕਰਦੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਖਾਲਿਸਤਾਨ ਹੋਏਗਾ ਆਪ ਜਿਹਦਾ ਨਾਮ ਭਗਵੰਤ ਸਿੰਘ ਮਾਨ ਹੈ। ਐਸਾ ਵਿਅਕਤੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਜਿਹਨੂੰ ਆਪਣੇ ਬਿਨਾ ਤੇ ਆਪਣੀਆਂ ਗੱਲਾਂ ਬਾਤਾਂ ਬਿਨਾ ਪੰਜਾਬ ਦੇ ਕਿਸੇ ਵਿਅਕਤੀ ਦੀ ਕੋਈ ਲੋੜ ਨਹੀਂ, ਜਿਹਨੇ ਸਾਢੇ ਤਿੰਨ ਸਾਲ ਪੂਰੇ ਕਰ ਲਏ। ਪੰਜਾਬ ਦੇ ਅੰਦਰ ਨਾ ਕੋਈ ਨਵਾਂ ਹਸਪਤਾਲ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਪੁਲ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਕਾਲਜ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਸਕੂਲ ਬਣਿਆ। ਬਣਿਆ ਤਾਂ ਪੰਜਾਬ ਅੱਜ ਗੈਂਗਸਟਰਾਂ ਦਾ ਅੱਡਾ ਬਣ ਗਿਆ। ਮੇਰੇ ਸਤਿਕਾਰਯੋਗ ਭਰਾਓ, ਆ ਕਈ ਲੋਕ ਕਈ ਲੋਕ ਪੰਜਾਬ ਦੇ ਅੰਦਰ ਖਾਲਿਸਤਾਨ ਦੀ ਗੱਲ ਕਰਦੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਖਾਲਿਸਤਾਨ ਹੋਏਗਾ ਤਾਂ ਪੰਜਾਬ ਆਪਣੀ ਫਸਲ ਕਿੱਥੇ ਵੇਚੇਗਾ? ਅਗਰ ਫਸਲ ਨਹੀਂ ਵਿਕੇਗੀ, ਅੱਜ ਜਿਹੜੀ ਪੰਜਾਬ ਦੀ ਫਸਲ ਹੈ ਅੱਜ ਉਹ ਸੈਂਟਰ ਚੱਕਦਾ, ਉਹਦਾ ਕਾਰਨ ਹੈ ਤੁਹਾਡਾ ਅੱਜ ਕਿੱਲਾ ਮਜ਼ਬੂਤ ਹੈ। ਸੈਂਟਰ ਭੱਜ ਰਿਹਾ ਸੀ, ਬੀਜੇਪੀ ਨੇ ਨਾ ਕਰਤੀ ਸੀ, ਲੇਕਿਨ ਪੰਜਾਬ ਦੇ ਕਿਸਾਨ ਨੇ ਬਾਰਡਰ ਤੇ ਜਾ ਕੇ ਮੋਰਚਾ ਲਾਇਆ ਤੇ ਕਿਹਾ ਕਿ ਸਾਡੀ ਐਮਐਸਪੀ ਸਾਨੂੰ ਦੇਣੀ ਪਏਗੀ, ਅਗਰ ਨਹੀਂ ਦਿਓਗੇ ਤਾਂ ਪੰਜਾਬੀ ਆਪਣਾ ਹੱਕ ਲੈਣ ਜਾਂਦੇ ਹੈ। ਇਸ ਕਰਕੇ ਕੰਮ ਚੱਲ ਰਿਹਾ ਹੈ। ਅਗਰ ਖਾਲਿਸਤਾਨ ਬਣ ਜਾਏ, ਅਗਰ ਪੰਜਾਬ ਨਿੱਕਾ ਜਿਹਾ ਸੂਬਾ ਬਣ ਜਾਏ ਖਾਲਿਸਤਾਨ, ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਅੱਜ ਇਹ ਸੋਚ ਨੂੰ ਵੀ ਮਾਰਨ ਦੀ ਲੋੜ ਹੈ। ਜਿਹੜੇ ਚੰਦ ਲੋਕ ਖਾਲਿਸਤਾਨ ਦੀ ਗੱਲ ਕਰਦੇ, ਸਾਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ। ਹਾਂ, ਇਹ ਗੱਲ ਸੱਚ ਹੈ ਕਿ ਸੈਂਟਰ ਦੇ ਨਾਲ ਸਾਨੂੰ ਲੜਾਈ ਲੜਨੀ ਪਏਗੀ, ਆਪਣੇ ਹੱਕਾਂ ਦੀ ਲੜਾਈ, ਪੰਜਾਬੀ ਦੀ ਲੜਾਈ, ਪੰਜਾਬੀਅਤ ਦੀ ਲੜਾਈ, ਪੰਜਾਬ ਦੇ ਕਿਸਾਨ ਦੀ ਲੜਾਈ। ਲੇਕਿਨ ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਕੇ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ ਚਾਹੁੰਦੇ।